ਹੋਰ ਮੇਰੇ ਵੀਰ ਸਾਰੇ ਠੀਕ ਠਾਕ ਆ? ਸਭ ਚੜ੍ਹਦੀ ਕਲਾ? ਕਾਰੋਬਾਰ ਕਿੱਦਾਂ ਚੱਲੀ ਜਾਂਦੇ ਸਾਰਿਆਂ ਦੇ? ਝੋਨੇ ਝਾਨੇ ਕਿੰਨੇ ਕੁ ਲੱਗ ਗਏ ਤੇ ਕਿੰਨੇ ਕੁ ਰਹਿ ਗਏ ਆ? ਹੋਰ ਸਾਰੇ ਇਲਾਕੇ ਸੁੱਖ ਸ਼ਾਂਤ ਆ? ਬਾਕੀ ਆਪਣੀ ਵੀਡੀਓ ਵੇਖੋ, ਤੁਹਾਨੂੰ ਅੱਜ ਫੇਰ ਦਿਖਾਉਂਦੇ ਆ ਆਪਣੀ ਝੋਨੇ ਦੀ ਤੀਸਰੀ ਕਿਸ਼ਤ ਜਿਹੜੀ ਆ ਖਾਦ ਦੀ ਸ਼ੁਰੂ ਕਰਨ ਲੱਗੇ ਆ ਅੱਜ, ਤੇ ਨਾਲ ਨਾਲ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਆਹ ਬਾਬਿਆਂ ਦੀ ਗੱਡੀ ਆ ਗਈ ਆ। ਆਪਾਂ ਵੀ ਤੁਰ ਪਏ ਹੁਣ। ਕਾਫੀ ਉਸ ਤਰ੍ਹਾਂ ਦੇ ਏਰੀਏ ਦੇ ਵਿੱਚ ਝੋਨੇ ਲੱਗ ਹੀ ਚੱਲੇ ਆ, ਕੰਪਲੀਟ ਹੋ ਚੱਲਿਆ ਕੰਮ ਹੁਣ। ਥੋੜੇ ਹੁਣ ਦੇ ਪਨੀਰੀਆਂ ਪਨੂਰੀਆਂ ਵਾਲੇ ਖੱਤੇ ਰਹਿ ਗਏ ਆ। ਲੇਬਰਾਂ ਲੂਬਰਾਂ ਦੀ ਸਾਰੇ ਬੜੀ ਘਾਟ ਸੀ, ਗਾਂਹ ਹੁਣ ਕੰਮ ਵਾਲੇ ਬੰਦਿਆਂ ਦੀ ਵੀ ਘਾਟ ਆ ਥੋੜ੍ਹੀ ਜਿਹੀ। ਆਹ ਝੋਨੇ ਹੋ ਗਏ ਬਥੇਰੇ, ਦੋਹਰੀਆਂ ਦੋਹਰੀਆਂ ਕਈਆਂ ਖੱਤਿਆਂ ਨੂੰ ਦੋਹਰੀਆਂ ਦੋਹਰੀਆਂ ਪੈ ਗਈਆਂ ਵਾ ਤੇ ਕਈ ਅਜੇ ਵੀਰ ਕੱਦ ਮਾਰਨ ਡਏ ਆ। ਆਹ ਵੇ ਇੱਥੇ ਅਜੇ ਬਾਈ ਨੇ ਕੱਦ ਹੀ ਮਾਰਿਆ, ਬਾਸਮਤੀ ਵਾਲਾ ਹੋਣਾ ਖੇਤ ਕੋਈ। ਹੁਣ ਲੱਗੇ ਆ। ਇਹ ਹੁਣ ਵਿਚਾਰੇ ਦੂਜੇ ਨਵੇਂ ਪੜਾਅ ਤੇ ਆਪਦਾ ਪੜਾਅ ਕਰਨ ਲੱਗੇ ਆ। ਏਦਾਂ ਹੀ ਕਦੀ ਕਿਸੇ ਬੰਨੇ, ਕਦੀ ਕਿਸੇ ਬੰਨੇ ਚੱਲ ਜਾਂਦੇ ਆ, ਪਰ ਮਿਹਨਤ ਬਹੁਤ ਕਰਦੇ ਆ। ਸਾਰੀ ਦਿਹਾੜੀ ਤੁਰੇ ਫਿਰਨਾ, ਡੰਗਰ ਚਾਰਨੇ ਸਭ ਤੋਂ ਔਖੇ ਆ। ਡੰਗਰਾਂ ਦੇ ਵਿੱਚ ਡੰਗਰ ਹੋਣਾ ਪੈਂਦਾ। ਬਹੁਤ ਮਿਹਨਤ ਆ ਇਹਨਾਂ ਦੀ ਵਿਚਾਰਿਆਂ ਦੀ। ਹੁਣ ਜਿੱਥੇ ਕਿਤੇ ਮੱਕੀ ਦਾ ਵੱਢ ਮਿਲਿਆ ਹੋਣਾ, ਉੱਥੇ ਚੱਲੇ ਹੋਣੇ ਆ। ਅੱਛਾ, ਲਓ ਹੁਣ ਅਸੀਂ ਆ ਗਏ ਜੋ ਪਾਰ। ਅੱਜ ਤੀਸਰੀ ਕਿਸ਼ਤ ਸ਼ੁਰੂ ਕਰਨ ਲੱਗੇ ਆ। ਆ ਜਾਣ। ਰਾਣੀ ਸੁੰਦਰਾ ਛਾਵੇਂ ਡੱਕਤੀ ਆ ਤੇ ਬੇੜੇ ਚੋਂ ਕੱਢ ਕੇ ਪਾਣੀ। ਅੱਜ ਦਰਿਆ ਥੋੜ੍ਹਾ ਜਿਹਾ ਚੜ੍ਹਿਆ ਵਾ। ਆਹ ਆਪਣੀ ਕੁੱਲੀ ਯਾਰ ਦੀ ਸੁਰਗ ਦਾ ਝੂਟਾ। ਬੇੜੇ ਚੋਂ ਕੱਢ ਕੇ ਪਾਣੀ। ਲੱਦੋ ਨਜ਼ਰ ਸਮਾਨ ਤੇ ਲੱਦੀਏ। ਆ ਜਾਓ। ਆਹ ਮੁੰਡੇ ਆਉਣ ਡਏ ਸਾਨੂੰ ਲੈਣ ਬੇੜੀ ਤੇ।
ਵੇਖ ਲਾ ਕੱਸ ਕੇ। ਹੁਣ ਚੱਲੀਏ ਮੈਂ ਨਾ ਕਿ ਨਹੀਂ? ਕਰ ਦੇ ਬੰਦ। ਧੱਕਾ ਮਾਰ ਦਾਂਗੇ। ਕਰ ਦੇ। ਨਾਲ ਹੀ ਅਸੀਂ ਬੇੜੀ ਬੰਨ੍ਹ ਲਈ ਆ। ਅੱਜ ਟਾਈਮ ਕਾਫੀ ਹੋ ਗਿਆ, ਭੁੱਖ ਲੱਗੀ ਆ, ਜਾ ਕੇ ਰੋਟੀ ਰਾਟੀ ਖਾਂਦੇ ਆ। ਲੰਘਦਿਆਂ ਲੁੰਘਦਿਆਂ ਯਾਰ ਪਾਰ ਦਾ ਕੰਮ ਨਾ ਇੱਦਾਂ ਬੜਾ ਕਿ ਜਾਂ ਬੰਦੇ ਨੇ ਉੱਥੋਂ ਉੱਠ ਕੇ ਤੁਰ ਪੈਣਾ ਥੋੜ੍ਹਾ ਜਿਹਾ। ਸੁੱਖ ਵੀ ਬੜੇ ਆ, ਹਰ ਇੱਕ ਚੀਜ਼ ਦੇ ਸੁੱਖ ਵੀ ਬੜੇ ਹੁੰਦੇ, ਦੁੱਖ ਵੀ ਹੁੰਦੇ ਆ। ਪਾਰ ਦਾ ਆਹ ਦੁੱਖ ਆ ਵੀ ਸਾਨੂੰ ਜੇ ਪਿੰਡੋਂ ਆਣ ਕੇ ਕੰਮ ਕਰੀਏ ਤਾਂ ਅਸੀਂ ਕੰਮ ਹੀ ਨਹੀਂ ਕਰ ਸਕਦੇ, ਫਿਰ ਇੱਥੇ ਰਹਿਣਾ ਪੈਂਦਾ, ਇੱਥੇ ਰਹਿ ਕੇ ਕੰਮ ਹੁੰਦਾ। ਹੁਣ ਮੈਂ ਤੁਹਾਨੂੰ ਦੱਸ, ਹੁਣ ਪਹੁੰਚ ਗਏ ਆਪਾਂ ਪੈਲੀ ਵਾਲੀ ਸਾਈਡ 'ਤੇ, ਤੇ ਹੁਣ ਲਾ ਕੇ ਟਰੈਕਟਰ ਤੇ ਫਿਰ ਗਾੜੀ ਗਾੜੀ ਜਿੱਦਾਂ ਹੋਊਗਾ ਤੁਹਾਨੂੰ ਸਾਰੀ ਡੇਲੀ ਰੂਟੀਨ ਉਹ ਦੱਸਾਂਗੇ। ਇੱਦਾਂ ਬੇੜਾ ਥੋੜ੍ਹਾ ਤਾਂਹ ਨੂੰ ਖਿੱਚ ਲਈਦਾ, ਸੌਖਾ ਘੁੰਮ ਜਾਂਦਾ, ਬੰਦੇ ਥੋੜ੍ਹੇ ਵੀ ਹੋਣ ਤੇ ਲੱਗ ਜਾਂਦਾ। ਦੋ ਟਰੈਕਟਰ ਲੰਘ ਜਾਂਦੇ, 40 ਕੁ ਬੋਰੇ ਖਾਦ ਦੇ ਲੈ ਆਏ। ਜੇ ਥੁੜ ਗਈ ਤੇ ਫੇਰ ਉਸ ਤਰ੍ਹਾਂ ਪਾਰ ਪਈ ਆ ਖਾਦ ਵਾਧੂ, ਫਿਰ ਵੀ ਮੈਂ ਜੇ ਥੁੜ ਗਈ ਗੇੜਾ ਤੇ ਲਾਉਣਾ ਹੀ ਲਾਉਣਾ, ਹੁਣ ਖਾਲੀ ਜਾਣਾ ਸੀ ਤੇ ਚੱਲ ਭਰ ਕੇ ਲੈ ਜਾਂਦੇ ਹਾਂ। ਵਾਧੀ ਦਾ ਇਲਾਜ ਹੈਗਾ, ਘਟੀ ਦਾ ਇਲਾਜ ਫੇਰ ਔਖਾ ਹੋ ਜਾਂਦਾ। ਹੁਣ ਲਾ ਕੇ ਤੇ ਇੱਕ ਅਸੀਂ ਹੁਣ ਬੰਦ ਕਰ ਲਿਆ ਟਰੈਕਟਰ ਤੇ ਸਟਾਰਟ ਵੀ ਧੱਕੇ ਨਾਲ ਕਰਨਾ ਪੈਣਾ। ਵੇਖੋ ਹੁਣ ਮਗਰਲੇ ਟਾਇਰ ਜਿਹੜੇ ਆ ਪਤਲੇ ਜਿਹੇ, ਕਰਦੇ ਸਟਾਰਟ ਕਿ ਨਹੀਂ। ਇੱਕ ਰੇੜ ਤੇ ਆ ਟਰੈਕਟਰ, ਵੈਸੇ 4x4 ਆ, ਧੱਕ ਦੂਗਾ ਸ਼ਾਇਦ ਗਾਂਹ ਕਰਕੇ। ਫਿਰ ਜਾਂਦੇ ਅਗਲੇ ਬੰਨੇ ਜਿੱਦਾਂ ਦੀ ਰੂਟੀਨ ਹੋਈ। ਹੁਣ ਤੱਕ ਗਰਮੀ ਬੜੀ ਹੋ ਗਈ, ਪਰ ਪਾਉਣੀ ਜ਼ਰੂਰ ਆ।
ਆਹੋ, ਬੰਦ ਦੇ, ਜੇ ਵਿੱਚ ਚਲੇ ਜਾਂਦਾ ਤੜਕੇ ਉਹ ਉੱਥੋਂ ਫੜ ਲੈਣਾ।
ਓ ਛੱਡ ਦੇ ਤੂੰ।
ਓ ਢਿੱਲਾ ਛੱਡ।
ਛੱਡ ਦੇ, ਜੇ ਤੈਨੂੰ ਆਖਿਆ ਉਦੋਂ ਟਾਈਟ ਕਰ।
ਯਾਰ ਬੇੜਾ ਚੜ੍ਹਾ ਤਾ ਤੂੰ ਮਾਨਿਆ ਓਏ।
ਛੱਡ ਦੇ, ਛੱਡ ਦੇ, ਛੱਡ ਦੇ। ਛੱਡ ਦੇ, ਛੱਡ ਦੇ, ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਦੱਸ ਦੇ ਯਾਰ ਉਹਨੂੰ ਕਿ ਮੈਂ ਲੰਘਾ ਕੇ ਟਰੈਕਟਰ ਦਾ ਫਿਰ ਕਰਦਾ ਗੱਲ ਤੇਰੇ ਨਾਲ।
ਖਿੱਚ ਲਾ ਮਾੜਾ, ਖਿੱਚ ਲਾ ਮਾੜਾ, ਖਿੱਚ ਲਾ, ਖਿੱਚ ਲਾ।
ਉਦੋਂ ਸ਼ਾਟ ਛੱਡਣ
ਓ ਖਿੱਚ ਲਾ ਯਾਰ।
ਇਹ 1000 ਰੁਪਏ ਦਾ ਸ਼ਾਟ ਆਉਂਦਾ।
ਭੱਜ ਗਿਆ ਉਹ।
ਮੈਂ ਬੋਕਰ ਕਿਉਂ ਲੱਗਾ? ਵੱਖੋ ਪਾਈ, ਉਹ ਪਹਿਲਾਂ ਸੰਗਲੀਆਂ ਕੱਢ। ਇੱਕ ਨੂੰ ਉਹ ਉੱਥੇ ਪਾਉਣੀ, ਇੱਕ ਨੂੰ ਇੱਧਰ।
ਇਹਨੂੰ
ਇਹਨਾਂ ਨੂੰ ਲੜਾਉਣਾ ਵਾ ਲੱਸੀ ਨਾਲ ਤੇ ਫੇਰ ਆਬਾਦੀ ਆਪਾਂ। ਚਲੋ ਥੋੜ੍ਹੀ ਥੋੜ੍ਹੀ ਪੀ ਲਿਆ ਕਰ।
ਥੋੜ੍ਹੇ ਜਿਹੇ ਰੱਖ ਲਾ, ਪਤਲੀ ਕਰ ਇੱਧਰ।
ਇੱਕ ਨੂੰ ਉੱਧਰ ਪਾ ਗਿਆ।
ਉਹਨੂੰ ਆ ਪਰ
ਇਹ ਲੜਦੇ ਮੁੜ ਕੇ ਸਾਲੇ।
ਕੁੱਤੇ ਨੂੰ ਖਾਣ ਨਹੀਂ ਦਿੰਦਾ ਉਹ।
ਚਲੋ ਲਿਆਓ ਬਰਫ਼ ਬੁਰਫ਼ ਕੱਢ ਕੇ ਪਾਓ ਲੱਸੀ 'ਚ ਵੀ। ਬਰਫ਼ ਤੁਸੀਂ ਪਾ ਲੈਣੀ ਕੁੱਤਿਆਂ ਨੂੰ ਯਾਰ, ਬਲਕੀ ਪਈ ਲੱਸੀ।
ਇੱਕ ਨੰਬਰ ਫਲ ਪਿਆ ਦੇਣਾ।
ਪਾ ਲੱਸੀ ਵੀਰੇ। ਇਹ ਆਪਾਂ ਝੋਨੇ ਨੂੰ ਤੀਸਰੀ ਕਿਸ਼ਤ ਪਾਉਣ ਡਏ ਆਂ ਖਾਦ ਦੀ। ਕਰੋ ਚੈੱਕ ਝੋਨਾ। ਭੋਰਾ ਪਤਾ ਨਹੀਂ ਲੱਗਦਾ, ਵੇਖ ਲਓ ਮਗਰਲੇ ਬੰਨੇ ਮੀਂਹ ਦਾ। ਕੰਮਾਂ ਦਾ ਟਾਈਮ ਹੋ ਗਿਆ ਹੁਣ ਤੇ ਪੂਰਾ ਜੰਗੀ ਪੱਧਰ ਤੇ ਕੰਮ ਚੱਲਣ ਡਿਆ ਵਾ। ਹਾਂ, ਕਿੰਨਾ ਟਾਈਮ ਆ ਇਹਦੇ ਵਿੱਚ? ਆਪਾਂ ਨਾ ਯਾਰ ਥੋੜ੍ਹਾ ਜਿਹਾ ਸਮਾਨ ਪਿਛਲੀ ਵਾਰ ਦਾ ਵਧਿਆ ਪਿਆ ਸੀ, ਖਰਾਬ ਹੋਣ ਡਿਆ ਸੀ। ਮੈਂ ਸੁੱਟ ਸੱਟ ਦੋ ਇਸ ਤਰ੍ਹਾਂ ਹੀ।
ਉਹ ਨਹੀਂ ਬਾਬਾ ਰਲਿਆ ਵਿੱਚ।
ਪੈਥੋਗਾਰਡ।
ਉਹ ਬਹੁਤ ਦੂਜਾ ਵਿੱਚ ਉਹਦੇ।
ਉਹ ਦੂਜਾ ਵਾ, ਉਹ ਬਾਹਲੀ ਗੱਲ, ਆਪਾਂ ਸਪਰੇਅ ਕਰ ਦਾਂਗੇ ਉਹਦੀ।
ਉਹਦੇ ਬਲੀਚ ਬਣੀ ਪਈ।
ਪੈਥੋਗਾਰਡ ਪਈ ਸੀ ਥੋੜ੍ਹੀ ਜਿਹੀ, ਆਪਣੀ ਫੰਗੀਸਾਈਡ ਹੁੰਦੀ ਏ। ਆ ਕਈਆਂ ਥਾਵਾਂ ਜਿੱਥੋਂ ਕਰਾਇਆ ਕਰੂਇਆ ਮਾਰਿਆ, ਮਿੱਟੀ ਖਿੱਚੀ, ਉੱਥੇ ਝੋਨਾ। ਇਹਨੂੰ ਲੋਹਾ ਜ਼ਿੰਕ ਦੀ ਸਪਰੇਅ ਹੁਣ ਕਰਾਂਗੇ। ਬਾਕੀ ਝੋਨਾ ਫਸਟ ਕਲਾਸ ਆ। ਮਹਿਕ ਇਹਦੀ ਆ? ਕਿਉਂ ਨਵਾਂ ਜਿਹੜਾ ਖੋਲ੍ਹਿਆ? ਅੱਛਾ ਅੱਛਾ, ਫੰਗੀਸਾਈਡ ਹੀ ਆ ਇਹ, ਫੰਗੀਸਾਈਡ ਹੀ ਆ।
ਬਸ ਹਾਂ। ਉਹ ਮੈਨੂੰ ਯਾਰ ਇੰਨਾ ਮੇਰੇ ਦਿਮਾਗ 'ਚ ਨਹੀਂ ਗੇ। ਮੈਂ ਅੱਗੇ ਵੇਖਣ ਡਿਆ ਯਾਰ, ਗਲਤ ਹੋ ਗਿਆ ਕੰਮ।
ਮੈਨੂੰ ਅੱਗੇ ਡਾਊਟ ਜਿਹਾ ਹੋਣ ਡਿਆ ਸੀਗਾ ਵੀ ਯਾਰ ਕੰਮ ਗਲਤ ਹੋ ਗਿਆ ਯਾਰ।
ਹਾਂ, ਅੱਗੇ ਮੈਂ ਆਖਣ ਡਿਆ ਵੀ ਯਾਰ ਨੰਬਰ ਨਹੀਂ ਕੋਈ ਆਉਣ ਡਿਆ ਕਿਸੇ ਬੰਨੇ, ਵੀ ਇਹਦਾ ਨੰਬਰ ਆਵੇ ਵੀ ਇਹਦੇ ਤੇ ਵੀਡੀਓ ਬਣਦਾ।
ਬੜੀ ਵੀਡੀਓ ਲੰਮੀ ਬਣ ਗਈ ਆ।
ਥਾਂ ਬੜਾ ਪੈ ਗਿਆ ਤੇ ਕਿੱਥੋਂ ਲੱਗੇ ਆ ਗੁਰੂਆ ਆਪਾਂ? ਥਾਂ 100 ਕਿੱਲੇ ਦੇ ਲਗਭਗ ਕੱਢਤਾ ਵਾ, 100 ਕਿੱਲੇ ਦੇ।
ਪਹੁੰਚ ਗਏ ਆਪਾਂ, ਯਾਨੀ ਕਿ 80-90 ਕਿੱਲੇ ਆਪਾਂ ਲੈ ਗਏ ਭੜਕਾ ਕੇ। 80-90 ਕਿੱਲੇ ਥਾਂ ਨਿਕਲ ਗਿਆ ਵਾ। ਕੱਲ੍ਹ ਦੀ ਦਿਹਾੜੀ ਲਾ ਕੇ ਤੇ ਪਰਸੋਂ ਕੁ ਬਸ। ਕੱਲ੍ਹ ਦੀ ਦਿਹਾੜੀ ਲੱਗਣੀ ਤੇ ਆਪਣਾ 300 ਕਿੱਲਾ ਪੂਰਾ ਹੋ ਜਾਣਾ। ਜੇ ਆਪਾਂ ਮਤਲਬ ਟਾਈਮ ਨਾਲ ਸਟਾਈਲ, ਹਾਂ, ਸਾਰਾ ਪੈਣਾ ਜੇ ਆਪਾਂ ਟਾਈਮ ਨਾਲ 6, 5, 4, 6 ਵਜੇ ਲੱਗ ਪਏ ਨਾ ਯਾਰ, 6 ਵਜੇ ਲੱਗ ਪਏ ਤੇ ਬਾਬਾ ਆਂਦਾ ਮੈਂ 8 ਵਜੇ ਆ ਜਾਊਂਗਾ। ਇੰਨਾ ਹੈਗਾ ਰੋਟੀਆਂ ਰਾਟੀਆਂ ਟਾਈਮ ਨਾਲ ਪੱਕ ਜਾਂਦੀਆਂ, ਬਾਬੇ ਆ ਗਿਆ ਟਾਈਮ। ਪੁੱਛ ਕਰ ਲਾ ਗੱਲ, ਆਪਾਂ ਸਿੱਧੇ ਬੇੜੀ ਲੰਘ ਆਵਾਂਗੇ। ਉਹਨੂੰ ਕਹ ਕਰੋ ਅੱਡ ਕੁਛ ਨੀ ਹੁੰਦਾ, ਨਜ਼ਾਰੇ ਸਗੋਂ।
ਹੁਣ ਪੈ ਗਈਆਂ ਸ਼ਾਮਾਂ, ਬਹੁਤ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਖਿੱਚਿਆ ਗਿਆ। ਜਦੋਂ ਮਾਲਕ ਦਾ ਸਿਰ ਤੇ ਹੱਥ ਹੋਵੇ, ਫੇਰ ਨਹੀਂ ਕਿਸੇ ਦਾ ਡਰ ਹੁੰਦਾ। ਬਹੁਤ ਅੱਜ ਕਿਰਪਾ ਮਾਲਕ ਦੀ, ਕੰਮ ਚੱਲੀ ਗਿਆ ਵਾ। ਲੈ ਹੀ ਗਏ ਆ ਆਪਾਂ 80-90 ਕਿੱਲੇ ਥਾਂ ਜਿਹੜਾ ਵਾ ਉਹ ਜਾ ਕੇ ਜੋੜ ਜਾਮਾ ਲਾਉਣੇ ਹੁਣ। ਇਹ 110 ਝੋਨਾ, ਇਹ ਖੱਟਾ ਖੱਟਾ ਜਿਹਾ ਰਹਿੰਦਾ ਵਾ। ਸਬਜ਼ੀ ਖਾਨ ਮੈਂ ਗਿਝਾਏ ਆ। ਹੁਣ ਆਹ ਰਾਜਮਾ ਵਧ ਗਏ ਸੀ ਅੱਜ ਕੱਲ੍ਹ ਦੇ, ਇਹ ਪਾ ਤੇ ਖਾ ਜਾਂਦੇ। ਇੱਕ ਵੀਰ ਨੇ ਮੈਨੂੰ ਦੱਸਿਆ ਵੀ ਜੇ ਸਬਜ਼ੀ ਖਾਨ ਗਿੱਝੇ ਨਾ ਕੁੱਤਾ, ਤੇ ਇਹਨੂੰ ਬਿਮਾਰੀ ਨਹੀਂ ਕੋਈ ਲੱਗਦੀ। ਇਹਦੇ ਵਿੱਚ ਮਿਰਚ ਮਸਾਲੇ ਹੁੰਦੇ ਆ ਤੇ ਵਾਈ ਵੂਈ ਨਹੀਂ ਹੁੰਦੀ ਕੁੱਤੇ ਨੂੰ, ਹੱਡ ਪੈਰ ਨਹੀਂ ਦੁਖਦੀ। ਤੇ ਇਹ ਬੜੇ ਸ਼ੌਂਕ ਨਾਲ ਖਾਂਦੇ, ਪਹਿਲਾਂ ਨਹੀਂ ਖਾਂਦੇ, ਫਿਰ ਮੈਂ ਹੌਲੀ ਹੌਲੀ ਗਿਝਾਏ, ਹੁਣ ਤਾਂ ਐਂ ਵਧੀਆ ਖਾਂਦੇ ਆ। ਹੁਣ ਸ਼ਾਮਾਂ ਪੈ ਗਈਆਂ ਤੇ ਅੱਜ ਤੇਰੀ ਖਾਦ ਜਿਹੜੀ ਪਾਈ ਸੀ ਪਾਉਣ ਡਏ ਆ, ਉਹਦਾ ਕੰਮ ਜਿਹੜਾ ਅਜੇ ਤੇ ਰਹਿੰਦਾ ਵਾ, ਚਲੋ ਅੱਜ ਪਹਿਲਾ ਦਿਨ ਸੀ। ਤੇ ਹੁਣ ਦੂਜਾ ਮਰਾ ਵੇ ਖਾਦ ਵਾਲੀ ਟਰਾਲੀ ਅੰਦਰ ਲਾਤੀ ਆ ਤੇ ਟਰੈਕਟਰ ਇੱਧਰ ਖਿਲਾਰਤਾ। ਹੁਣ ਇਹਨਾਂ ਨੂੰ ਦੂਜਾ ਮਾਰਾ। ਹਾਂ, ਹੋ ਗਈ ਤਰਪਾਲ ਇਕੱਠੀ? ਭਾਂਡੇ ਭੂੰਡੇ ਇਕੱਠੇ ਕਰ ਲਓ, ਫਿਰ ਚੱਲੀਏ। ਜੇ ਲੋੜ ਪਊ ਪਾ ਲਾਂਗੇ, ਇੱਥੇ ਰਹਿਣ ਦੋ ਪਈ, ਸਵੇਰੇ ਕਰ ਲਾਂਗੇ ਅੰਦਰ। ਤੇ ਹੁਣ ਜਾਂਦੇ ਆ ਪਿੰਡ ਨੂੰ, ਸਵੇਰੇ ਫੇਰ ਮਿਲਾਂਗੇ।
ਨਹੀਂ, ਬੰਦਾ ਸਾਡਾ ਤਾਂ ਮਿਹਨਤੀ ਆ।
ਆਹ ਆਪਣਾ ਕਲਾਕਾਰ।
ਹਾਂਜੀ, ਹਾਂਜੀ।
ਬੱਗ ਸਿੰਘ। ਬੱਗਿਆ, ਤੇਰੇ ਗਾਣੇ ਨੂੰ ਬੜੀ ਪਸੰਦ ਕਰਦੇ ਈ ਲੋਕ।
ਸੱਚੀ? ਉਹ ਪੈਂਦੀ ਹੈਗਾ।
ਨਹੀਂ, ਬੰਬੇ ਵਾਲੇ ਨਹੀਂ, ਉਦਾਂ ਗੁਰੂਆ ਜਿੱਦਣ ਦੇ ਪਾਏ ਨਾ, ਬੜਾ ਲੋਕ ਲਾਈਕ ਕਰਦੇ ਆ।
ਵਧੀਆ ਲੱਗਦੇ ਰਹਿਣਗੇ, ਵਧੀਆ ਲੱਗਦੇ।